ਤੁਹਾਨੂੰ ਯਾਦ ਹੈ ਮੰਮਾ, ਜਦੋਂ ਤੁਸੀਂ ਪਹਿਲੀ ਵਾਰੀ ਮੈਨੂੰ ਵੇਖਣ ਆਏ ਸੀ ਤੇ ਮੈਂ ਉਹਨਾਂ ਨੂੰ ਚਾਚੀ ਜੀ ਕਿਹਾ ਸੀ, ਤੇ ਉਸੇ ਦਿਨ ਤੁਸੀਂ ਮੈਨੂੰ ਡਾਂਟਿਆ ਸੀ, ਇਹ ਤੇਰੀ ਚਾਚੀ ਨਹੀਂ, ਇਹ ਤੇਰੀ ਮਾਂ ਵਾ, ਇਹਨੂੰ ਮਾਂ ਦਾ ਦਰਜਾ ਦੇ। ਤੇ ਮੈਂ ਉਸ ਦਿਨ ਤੋਂ ਹੀ ਆਪਣੇ ਦਿਮਾਗ ਵਿੱਚ ਇਹ ਗੱਲ ਬਿਠਾ ਲਈ ਸੀ ਵੀ ਅੱਜ ਤੋਂ ਬਾਅਦ ਇਹਨਾਂ ਨੂੰ ਮੈਂ ਚਾਚੀ ਨਹੀਂ, ਇਹਨਾਂ ਨੂੰ ਮਾਂ ਦਾ ਹੀ ਦਰਜਾ ਦਊਂਗੀ। ਉਹ ਗੱਲ ਨਾ ਮੰਮਾ ਮੇਰੇ ਦਿਮਾਗ ਵਿੱਚ ਅੱਜ ਤੱਕ ਆ। ਤੇ ਮੈਨੂੰ ਇਹ ਵੀ ਕਹਿੰਦੇ ਸੀ, ਮੈਨੂੰ ਪੁੱਛ ਚਾਹੇ ਨਾ ਪੁੱਛ, ਪਰ ਚਾਚੀ ਨੂੰ ਰੋਟੀ ਪਾਣੀ ਸਭ ਕੁਝ ਸੇਵਾ 'ਚ ਕੋਈ ਕਸਰ ਨਹੀਂ ਰਹਿਣੀ ਚਾਹੀਦੀ। ਉਹ ਆਦਤ ਅੱਜ ਤੱਕ ਮੈਨੂੰ ਪਈ ਆ। ਤੇ ਅੱਜ ਤੁਸੀਂ ਮੈਨੂੰ ਕਹਿਣ ਦੇ ਜੇ ਵੀ ਚਾਚੀ ਤੁਹਾਡੇ ਵਾਸਤੇ ਜ਼ਿਆਦਾ ਵਾ। ਇੱਥੋਂ ਤੱਕ ਕਿ ਤੁਸੀਂ ਮੇਰੇ ਪੇਕੇ ਮੇਰੀ ਮਾਂ ਨੂੰ ਵੀ ਕਹਿ ਦਿੱਤਾ ਸੀ, ਭੈਣ ਜੀ ਮੇਰੀ ਮਿਲਣੀ ਭਾਵੇਂ ਹੋਵੇ ਚਾਹੇ ਨਾ ਹੋਵੇ, ਪਰ ਮੇਰੀ ਦਰਾਣੀ ਦੀ ਮਿਲਣੀ ਜ਼ਰੂਰ ਹੋਣੀ ਚਾਹੀਦੀ ਹੈ। ਇੰਨਾ ਪਿਆਰ ਸੀ ਤੁਹਾਡਾ ਦੋਨਾਂ ਵਿੱਚ, ਤੇ ਮੈਂ ਵੀ ਉਸੇ ਤਰ੍ਹਾਂ ਹੀ ਚਾਚੀ ਨੂੰ ਪਿਆਰ ਕੀਤਾ ਜਿਵੇਂ ਤੁਸੀਂ ਕਹਿੰਦੇ ਸੀ। ਤੇ ਅੱਜ ਤੁਸੀਂ ਮੈਨੂੰ ਕਹਿੰਦੇ ਵੀ ਚਾਚੀ ਦੀ ਤੁਸੀਂ ਅਹਿਮੀਅਤ ਰੱਖਦੇ ਹੋ ਪਹਿਲੋਂ। ਦੱਸੋ ਮੰਮਾ, ਜਵਾਬ ਦਿਓ, ਹੁਣ ਮੈਂ ਕਿਵੇਂ ਉਹਨਾਂ ਤੋਂ ਪਿੱਛੇ ਹਟ ਜਾਂ?
ਉਹ ਮੈਂ
ਬੋਲੋ, ਦੱਸੋ ਮੈਂ ਕਿੱਥੇ ਗਲਤ ਆ? ਮੈਂ ਤੇ ਤੁਹਾਡੇ ਮੈਂ ਤੇ ਉਸੇ ਤਰ੍ਹਾਂ ਤੁਹਾਡੇ ਹੁਕਮ ਦੀ ਪਾਲਣਾ ਕਰਦੀ ਰਹੀ ਤੇ ਚਾਚੀ ਨਾਲ ਪਿਆਰ ਪੂਰਾ ਪਾ ਲਿਆ। ਹੁਣ ਦੱਸੋ ਮੈਂ ਕਿੱਥੇ ਗਲਤ ਆ? ਦੱਸੋ ਮੰਮਾ। ਚਲੋ ਹੁਣ ਵੀ ਜੋ ਤੁਸੀਂ ਮੈਨੂੰ ਕਹੋਗੇ ਮੈਂ ਉਸ ਤਰ੍ਹਾਂ ਹੀ ਕਰਾਂਗੀ, ਬਸ ਤੁਸੀਂ ਖੁਸ਼ ਰਹਿਣੇ ਚਾਹੀਦੇ ਆ। ਦੱਸੋ ਮੰਮੀ, ਤੁਸੀਂ ਜਿਸ ਤਰ੍ਹਾਂ ਵੀ ਕਹੋਗੇ ਨਾ ਮੈਂ ਉਸ ਤਰ੍ਹਾਂ ਹੀ ਕਰਾਂਗੀ।
ਉਹ ਕੀ ਕਰਨਾ ਤੇ ਤੂੰ?
ਕੁਛ ਨਹੀਂ, ਬਸ ਨੂੰਹ ਸੱਸਾਂ ਦੇ ਦੁੱਖ ਸੁੱਖ ਫੋਲਣ ਨਹੀਂ ਆਪਾਂ।
ਮੰਮੀ, ਮੈਨੂੰ ਲੱਗਦਾ ਹਜੇ ਤੱਕ ਨਾਰਾਜ਼ ਹੈਗੇ ਤੁਸੀਂ।
ਤੇ ਨਾਰਾਜ਼ ਹੀ ਹੋਣਾ ਜਦੋਂ ਤੁਸੀਂ ਕੰਮ ਹੀ ਐਵੇਂ ਦੇ ਕਰਦੇ ਹੋ। ਚੰਗੇ ਕੰਮ ਕਰਿਆ ਕਰੋ ਨਾ ਕਿ ਮਾਂ ਨੂੰ ਖੁਸ਼ੀ ਮਿਲੇ ਤੇ ਬਾਅਦ ਵਿੱਚ ਫਿਰ ਮਨਾਉਂਦੇ ਰਹਿਣਾ।
ਉਹ ਮੰਮੀ, ਆਪਾਂ ਵੇਖੋ ਮੇਰੀ ਗੱਲ ਸੁਣੋ, ਵੇਖੋ ਮੇਰੀ ਗੱਲ ਸੁਣੋ, ਤੁਸੀਂ ਖੁਸ਼ ਤੇ ਆਪਾਂ ਖੁਸ਼। ਜਦੋਂ ਤੁਸੀਂ ਸਾਡੇ ਨਾਲ ਗੁੱਸੇ ਨਾਲ ਬੋਲਦੇ ਨਾ, ਫਿਰ ਸਾਨੂੰ ਚੰਗਾ ਨਹੀਂ ਲੱਗਦਾ ਮੰਮੀ।
ਤੇ ਮੈਨੂੰ ਚੰਗਾ ਲੱਗਦਾ ਤੇਰੇ ਤੋਂ ਬਿਨਾਂ ਰਹਿ ਕੇ?
ਜਦੋਂ ਤੁਸੀਂ ਸਾਨੂੰ ਬਾਰ-ਬਾਰ ਇੱਕੋ ਗੱਲ ਕਹਿੰਦੇ ਜੇ, ਤੁਸੀਂ ਚਾਚੀ ਦੇ ਮਗਰ ਲੱਗੇ ਜੇ, ਚਾਚੀ ਦੇ ਮਗਰ ਲੱਗੇ ਜੇ।
ਚਲੋ ਹੋ ਗਈਆਂ ਉਹ ਗੱਲਾਂ,
ਤੇ
ਫੇਰ ਉਹੀ ਗੱਲਾਂ ਦੁਹਰਾਉਣ ਲੱਗੇ, ਮੈਨੂੰ ਗੁੱਸਾ ਚੜ ਜਾਣਾ ਈ।
ਕੁਛ ਨਹੀਂ, ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ ਉਹਨਾਂ ਨਾਲ ਕੋਈ ਗੁੱਸਾ ਹੈਗਾ।
ਚਲੋ ਨਾਰਾਜ਼ਗੀ ਤੇ ਨਹੀਂ ਨਾ ਹੈਗੀ। ਹੁਣ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣ ਲੱਗਾ ਵਾਂ, ਸ਼ੰਮੀ ਦਾ ਫੋਨ ਆਇਆ ਸੀ ਤੇ ਸ਼ੰਮੀ ਹੋਣੀ ਆਉਣ ਲੱਗੇ ਆ।
ਹੁਣ ਉਹਨੇ ਕੀ ਕਰਨ ਆਉਣਾ ਫੇਰ ਇੱਥੇ?
ਲੈ ਦੱਸ ਮੰਮੀ, ਉਹਦਾ ਮਿਲਣ ਨੂੰ ਦਿਲ ਕਰਦਾ ਹੋਊਗਾ ਤੇ ਉਹ ਆ ਨਹੀਂ ਸਕਦੀ?
ਕੌਣ ਆਉਣ ਲੱਗਾ ਨਾਲ? ਸਿਮਰਤ?
ਸ਼ੰਮੀ ਤੇ ਨਹੀਂ, ਸਿਮਰਤ ਨਹੀਂ ਆਉਣ ਲੱਗੀ, ਸ਼ੰਮੀ ਤੇ ਰਾਣਾ ਆਉਣ ਲੱਗਾ ਵਾ।
ਤੇ ਚਾਚੀ ਜੀ ਨੂੰ ਦੱਸ ਦੇਣਾ ਹੀ।
ਉਹ ਚੱਲਿਆ ਉਧਰ ਚਾਚੀ ਵਾਲੀ ਦੱਸਣ ਚੱਲਿਆ ਵਾਂ। ਅੱਛਾ ਮੰਮੀ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇਹ ਗੱਲ ਕਹਿਣੀ ਸੀ ਵੀ ਸ਼ੰਮੀ ਨਾਲ ਕੋਈ ਵੀ ਬੱਚੇ ਵੱਲੋਂ ਗੱਲ ਨਾ ਕਰਿਓ।
ਤੂੰ ਮੈਨੂੰ ਪਾਗਲ ਸਮਝਦਾ ਹੈ?
ਮੈਨੂੰ ਅਕਲ ਨਹੀਂ ਗੱਲ ਕਰਨ ਦੀ?
ਆਪੇ ਮੰਮਾ ਸਮਝਦਾਰ ਆ।
ਮੈਨੂੰ ਟਾਈਮ ਬੇ ਟਾਈਮ ਰੱਖਣਾ ਨਹੀਂ ਆਂਦਾ? ਤੂੰ ਕੀ ਸਮਝਦਾ?
ਮੈਂ ਤੁਹਾਨੂੰ ਇਹ ਥੋੜਾ ਕਹਿਣ ਦਿਆਂ ਵਾਂ।
ਫਿਰ ਤੂੰ ਮੈਨੂੰ ਸਮਝਾਣਾ, ਮੈਨੂੰ ਪਤਾ ਮੈਂ ਜੋ ਕਰਨਾ ਮੈਂ ਕਰ ਲੂੰਗੀ।
ਉਹ ਮੈਨੂੰ ਪਤਾ ਨਾ ਤੁਹਾਡੇ ਸੁਭਾਅ ਦਾ, ਫੇਰ ਤੁਸੀਂ ਕਿਤੇ ਸ਼ੰਮੀ ਨੂੰ ਸੁਣਾਉਣ ਲੱਗ ਪੋਗੇ।
ਵੇਖ ਫੇਰ ਦੱਸ, ਮੇਰਾ ਕਿੰਨਾ ਕੁ ਸੁਭਾਅ ਮਾੜਾ।
ਨਹੀਂ, ਉਹ ਬਹੁਤ ਸਮਝਦਾਰ ਆ, ਆਪੇ ਕਰ ਲੈਣਗੇ। ਜੇ ਉਹਨਾਂ ਨੂੰ ਕੋਈ ਹੋਏਗਾ ਨਾ ਗੁੱਸਾ ਗਿਲਾ ਤੇ ਆਪੇ ਉਹ ਕਰ ਲੈਣਗੇ, ਆਪੇ ਪਿਆਰ ਨਾਲ ਗੱਲ ਕਰ ਲੈਣਗੇ ਸ਼ੰਮੀ ਨਾਲ। ਇਹ ਗੱਲ ਤੁਸੀਂ ਨਾ ਕਹੋ ਉਹਨਾਂ ਨੂੰ।
ਮੈਂ ਸਿਰਫ ਤੁਹਾਨੂੰ ਇਹੋ ਹੀ ਦੱਸਣ ਡਿਆ ਵੀ ਪਿਆਰ ਨਾਲ ਗੱਲ ਕਰਿਓ, ਕੋਈ ਵੀ ਉਹੋ ਜਿਹੀ ਗੱਲ ਨਾ ਕਰਿਓ, ਕਿਉਂਕਿ ਰਾਣੇ ਨੇ ਨਾਲ ਆਉਣਾ ਵਾ।
ਅੱਛਾ
ਹਾਏ, ਉਹਨਾਂ ਨੂੰ ਪਤਾ ਜਵਾਈ ਭਾਈ ਨਾਲ।
ਠੀਕ ਹੈ ਬਾਬਾ, ਮੈਨੂੰ ਪਤਾ ਹੀ ਨਹੀਂ ਜਵਾਈਆਂ ਨਾਲ ਕਿੱਦਾਂ ਬੋਲੀ ਤੇ ਮੈਨੂੰ ਤੇ ਅਕਲ ਹੀ ਕੋਈ ਨਹੀਂ। ਹੁਣ ਤੂੰ ਤੂੰ ਸਿਖਾ ਦੇ, ਮੈਂ ਉਵੇਂ ਬੋਲਿਆ ਕਰੂੰਗੀ।
ਫੇਰ ਮੰਮੀ ਤੁਸੀਂ ਗੁੱਸੇ ਮੈਂ ਚੱਲਿਆ ਦੁਕਾਨ ਤੇ, ਤੇ ਮੈਂ
ਤੁਸੀਂ ਨਾਲੇ ਕਿੱਥੇ ਚੱਲੇ? ਦੁਕਾਨ ਤੇ ਚੱਲੇ ਆ?
ਚਲ ਜਾ,
ਚੱਲਿਆ ਤਾਂ ਮੈਨੂੰ ਫੋਨ ਆਇਆ ਤੇ ਮੈਂ ਕਿਹਾ ਮੈਂ ਦੱਸਦਾ ਮੰਮੀ ਇਹਨਾਂ ਨੂੰ।
ਚਲ ਜਾ।
ਤੇ ਫਿਰ ਉਹਨਾਂ ਦਾ ਵੇਟ ਕਰ ਲਓ, ਉਹਨਾਂ ਨੂੰ ਮਿਲ ਕੇ ਚਲ ਜਿਓ। ਰਾਣੇ ਭਾਈ ਨੇ ਉਹਨਾਂ ਨੇ ਕਹਿਣਾ ਪਹਿਲੇ ਚਲ ਗਏ, ਜੇ ਫੋਨ ਕੀਤਾ ਵਾ ਆਪਾਂ ਤੇ ਰੁਕੇ ਨਹੀਂ।
ਮੰਮੀ ਹੁਣ ਜਾਵਾਂ ਕਿ ਵੇਟ ਕਰਾਂ, ਮੈਨੂੰ ਇਹ ਦੱਸੋ ਤੁਸੀਂ।
ਜੇ ਤੇ ਕੰਮ ਹੈ ਤੁਹਾਨੂੰ ਤੇ ਵੇਖ ਲਓ, ਤੇ ਜੇ ਨਹੀਂ ਕੰਮ ਤੇ ਫਿਰ ਰੁਕ ਜਾਓ।
ਕਦੋਂ ਟਾਈਮ ਦਿੱਤਾ ਸਨੀ ਤੈਨੂੰ ਆਂਦਾ?
ਆਉਣ ਆਉਣ ਹੀ ਦਏ ਆ, ਰਸਤੇ ਦੇ ਵਿੱਚ ਹੀ ਆ, ਕਹਿੰਦੇ ਆਪਾਂ ਤੁਰਨ ਹੀ ਲੱਗੇ ਆ।
ਫਿਰ ਮੇਰੀ ਏਦਾਂ ਗੱਲ ਸੁਣ ਨਾ, ਤੂੰ ਤੂੰ ਦੁਕਾਨ ਜਾ ਕੇ ਖੋਲ ਆ, ਉਹ ਆਣਗੇ, ਆ ਕੇ ਪਾਣੀ ਪੂਣੀ ਪੀਣਗੇ ਤੇ ਉਹਨੇ ਨੂੰ ਤੂੰ ਫੇਰ ਇੱਕ ਚੱਕਰ ਲਾ ਲਈ।
ਆ ਫੋਨ ਕਰ ਲਿਓ ਜੇ।
ਚਲੋ ਠੀਕ ਆ, ਜੇ ਮੇਰੇ ਕੋਲ ਟਾਈਮ ਲੱਗਾ ਤੇ ਮੈਂ ਆ ਜਾਊਂਗਾ। ਠੀਕ ਆ ਨਾ?
ਠੀਕ ਆ, ਕੋਈ ਗੱਲ ਨਹੀਂ।
ਮੰਮੀ, ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣੀ ਸੀ।
ਹੁਣ ਜਿਹੜੀ ਰਹਿ ਗਈ ਉਹ ਵੀ ਸੁਣਾ ਦੇ। ਮੈਨੂੰ ਤੇ ਲੱਗਦਾ ਅੱਜ ਸਲਾਹ ਹੋਈ ਹੋਈ ਹੈ।
ਮੈਂ ਤੁਹਾਨੂੰ ਨਹੀਂ ਨਹੀਂ ਸਲਾਹ ਨਹੀਂ ਹੋਈ।
ਹਾਂ
ਮੈਂ ਤੁਹਾਨੂੰ ਇਹ ਕਹਿਣਾ ਸੀ ਕਿ ਜੋ ਵੀ ਤੁਹਾਡੇ ਚਾਚੀ ਵਿੱਚ ਚੱਲਣ ਦਿਆ ਨਾ, ਹੁਣ ਉਹਨੂੰ ਇੱਥੇ ਛੱਡ ਦਿਓ। ਵੇਖੋ ਕਿੰਨੇ ਚਿਰ ਬਾਅਦ ਜਵਾਈ ਭਾਈ ਨੇ ਆਉਣਾ ਵਾ, ਤੇ ਤੁਸੀਂ ਆਪਸ 'ਚ ਨਾ ਕੋਈ ਗੱਲ ਕਰਿਓ।
ਠੀਕ ਹੈ ਬਾਪੂ, ਜਾ ਹੁਣ ਤੂੰ ਦੁਕਾਨ ਤੇ।
ਚਲੋ ਠੀਕ ਆ, ਫਿਰ ਮੈਂ ਚੱਲਦਾ ਵਾਂ।
ਕੋਈ ਨਹੀਂ, ਜੇ ਉਹ ਰੁਕਣਗੇ ਨਾ ਜ਼ਿਆਦਾ ਟਾਈਮ ਤੇ ਮੈਂ ਤੁਹਾਨੂੰ ਫੋਨ ਕਰ ਦੂੰਗੀ, ਤੇ ਜੇ ਉਹਨਾਂ ਨੇ ਚੱਲ ਜਾਣਾ ਵਾ ਤੇ ਫਿਰ ਕੋਈ ਨਹੀਂ, ਫਿਰ ਕਹਿ ਦਾਂਗੇ ਉਹਨਾਂ ਨੂੰ ਕੰਮ ਸੀ, ਚੱਲ ਗਏ ਉਹ ਦੁਕਾਨ।
ਹੁਣ ਚਾਚੀ ਨੂੰ ਬੁਲਾ ਲਿਓ, ਹੁਣ ਇਸ ਤਰ੍ਹਾਂ ਚੁੱਪ ਕਰਕੇ ਬੈਠੇ ਰਹੋ।
ਤੁਸੀਂ ਜਾਂਦੇ ਜਾਂਦੇ ਚਾ ਉਹਨਾਂ ਨੇ ਆਇਆ ਹਾਏ, ਉਹਨਾਂ ਨੇ ਬੁਲਾਇਆ, ਤੁਸੀਂ ਜਾਂਦੇ ਜਾਂਦੇ ਚਾਚੀ ਜੀ ਨੂੰ ਕਹਿ ਦਿਓ ਵੀ ਆਉਣ ਲੱਗੇ
ਹੈਂ ਦੱਸ, ਇਹ ਮੈਨੂੰ ਪਾਗਲ ਸਮਝਦਾ।
ਅੱਛਾ ਸੀਮਾ, ਮੈਂ ਤੇਰੇ ਨਾਲ ਇੱਕ ਗੱਲ ਕਰਨੀ, ਬਾਹਰ ਆਈ ਇੱਕ ਮਿੰਟ।
ਸ਼ੰਮੀ ਹੁਣ।
ਸੀਮਾ ਕੁਛ ਹੱਦ ਤੱਕ ਕਹਿ ਤੇ ਸਹੀ ਗਈ ਹੈ ਮੈਨੂੰ ਗੱਲਾਂ। ਉਹੀ ਬੱਚੇ ਹੁੰਦੇ ਛੋਟੇ ਛੋਟੇ ਜਿਹੜੇ ਇਕੱਠੇ ਖੇਡਦੇ ਐ, ਇਕੱਠੇ ਖੇਡਦੇ ਵੀ ਰਹੇ ਨੇ ਤਿੰਨੋਂ ਜਣੇ, ਸਿਮਰਤ, ਲੱਕੀ, ਸ਼ੰਮੀ, ਵੱਡੇ ਹੋਏ ਇਕੱਠੇ ਹੀ। ਸਾਡੇ ਮੇਰੇ ਦਿਲਾਂ ਵਿੱਚ ਇਹ ਜਿਹੀ ਗੱਲਾਂ ਕਿਉਂ ਆ ਗਈਆਂ? ਅਸੀਂ ਇਹ ਜਿਹੀ ਗੱਲਾਂ ਕਿਉਂ, ਫਰਕ ਕਰਨਾ ਕਿਉਂ ਸ਼ੁਰੂ ਕਰਤਾ ਬੱਚਿਆਂ ਦੇ ਵਿੱਚ ਵੀ ਉਹ ਬੱਚਾ ਤੇਰਾ ਤੇ ਉਹ ਬੱਚਾ ਮੇਰਾ। ਸੀਮਾ ਸਹੀ ਕਹਿੰਦੀ ਪਈ ਹੈ ਕਿ ਮੰਮੀ ਤੁਹਾਨੂੰ ਆਪਣੀ ਸੋਚ ਬਦਲਣੀ ਪਏਗੀ। ਸਹੀ ਗੱਲ ਹੈ, ਬਦਲਣੀ ਵੀ ਚਾਹੀਦੀ ਹੈ। ਉਹੀ ਜਸਬੀਰ ਸੀ ਜਿਹੜੀਆਂ ਅਸੀਂ ਇਕੱਠੀਆਂ ਬਹਿੰਦੀਆਂ ਸੀ, ਇੱਕ ਦੂਜੇ ਤੋਂ ਬਿਨਾਂ ਕਿੱਥੇ ਨਾ ਜਾਣਾ, ਕੋਈ ਕੰਮ ਵੀ ਨਾ ਕਰਨਾ, ਜਿੱਥੇ ਜਾਣਾ ਇਕੱਠੇ ਜਾਣਾ, ਬਹਿਣਾ, ਖਾਣਾ, ਦੁੱਖ ਸੁੱਖ ਕਰਨੇ, ਹਰ ਗੱਲਬਾਤ ਕਰਨੀ, ਜ਼ਿੰਦਗੀ ਦੀਆਂ ਸਾਰੀਆਂ ਗੱਲਾਂ ਹੋਣੀਆਂ। ਹੁਣ ਮੈਂ ਉਹਨੂੰ ਅੱਛਾ ਹੀ ਨਹੀਂ ਸਮਝਦੀ।
ਹਾਏ, ਮੈਂ ਐਸਾ ਕਿਉਂ ਕਰਨ ਲੱਗ ਪਈ ਹਾਂ ਉਹਦੇ ਨਾਲ? ਉਹ ਤੇ ਅੱਗੇ ਹੀ ਦੁੱਖਾਂ ਦੀ ਮਾਰੀ ਹੈ ਤੇ ਮੈਂ ਉਹਨੂੰ ਹੋਰ ਦੁੱਖ ਦੇਈ ਜਾਈ। ਕਿੰਨੇ ਮੈਂ ਉਹਨੂੰ ਦੁੱਖ ਦਿੱਤੇ, ਉਹਨੂੰ ਮੈਂ ਕੀ ਕੁਛ ਨਹੀਂ ਕਹਿ ਤਾ। ਉਹ ਏਵਨ ਕੀ ਉਹਨੂੰ ਮੈਂ ਉਹਦੇ ਬੱਚੇ ਤੱਕ ਠੋਕ ਮਾਰਤੀ। ਹਾਏ ਮੈਂ ਮਰ ਜਾ, ਮੇਰੇ ਦਿਮਾਗ ਨੂੰ ਕੀ ਹੋ ਗਿਆ? ਮੈਂ ਸਿਮਰਤ ਦੇ ਪਿੱਛੇ ਇੰਨੀ ਪਾਗਲ ਹੋ ਗਈ, ਆਪਣੀ ਔਲਾਦ ਦੇ ਮੋਹ ਵਿੱਚ ਇੰਨੀ ਅੰਨੀ ਹੋ ਗਈ ਕਿ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਮੈਂ ਜਸਬੀਰ ਨੂੰ ਕਈ ਕੁਛ ਗੱਲਾਂ ਕਹਿ ਗਈ, ਜਿਹਨੂੰ ਮੈਂ ਕਹਿੰਦੀ ਸੀ ਮੇਰੀ ਛੋਟੀ ਭੈਣ ਹੈ। ਜਸਬੀਰ, ਮੈਂ ਜਦੋਂ ਤੱਕ ਮੈਂ ਜਿੰਦੀ ਬੈਠੀ ਹਾਂ ਨਾ, ਤੈਨੂੰ ਇੱਕ ਦੁੱਖ ਨਹੀਂ ਹੋਏਗਾ। ਤੇ ਮੈਂ ਹੀ ਉਹਨੂੰ ਦੁੱਖ ਦੇਤਾ, ਮੈਂ ਹੀ ਉਹਨੂੰ ਇੰਨੀਆਂ ਗੱਲਾਂ ਕਹਿਤੀਆਂ, ਮੈਂ ਉਹਨੂੰ ਇੰਨਾ ਕੁਛ ਕਹਿ ਗਈ, ਇੱਕ ਵਾਰੀ ਵੀ ਨਹੀਂ ਸੋਚਿਆ ਹੈਗਾ। ਠੀਕ, ਸਭ ਤੋਂ ਜ਼ਿਆਦਾ ਸਿਆਣਪ ਤੇ ਉਹਦੀ ਹੈ ਜਿਹਨੇ ਇੰਨਾ ਕੁਛ ਸੁਣ ਲਿਆ, ਉਹ ਤੇ ਫਿਰ ਚੰਗੀ ਬਣੀ ਰਹਿ ਗਈ। ਮੈਂ ਵੱਡੀ ਹੋ ਕੇ ਵੀ ਅਕਲ ਤੇ ਮੈਂ ਉਹਨੂੰ ਦੇਣੀ ਸੀ, ਤੇ ਮੈਂ ਆਪ ਹੀ ਉਹਨਾਂ ਰਾਹਾਂ ਤੇ ਤੁਰ ਪਈ। ਤੁਰ ਕਿੱਥੋਂ ਪਈ? ਸਿਮਰਤ ਦੇ ਮੋਹ ਵਿੱਚ। ਇਹ ਗੱਲ ਮੈਂ ਪਿਆਰ ਨਾਲ ਵੀ ਕਰ ਸਕਦੀ ਸੀ, ਇੰਨਾ ਮੈਨੂੰ ਕਲੇਸ਼ ਕਰਨ ਦੀ ਕੀ ਲੋੜ ਸੀ? ਨਹੀਂ, ਮੈਂ ਗਲਤ ਕੀਤਾ। ਮੈਂ ਜਸਬੀਰ ਕੋਲ ਜਾ ਕੇ ਮਾਫੀ ਮੰਗਦੀ ਹਾਂ। ਨਹੀਂ।
ਜੀ ਤੁਸੀਂ ਖੁਸ਼ ਨਹੀਂ ਹੋਏ? ਸ਼ੰਮੀ ਆਉਣ ਲੱਗੀ ਸੀ।
ਪੁੱਤਰ, ਖੁਸ਼ ਤਾਂ ਮੈਂ ਹੋਈ ਹਾਂ, ਪਰ ਮੈਂ ਸ਼ੰਮੀ ਨੂੰ ਕੀ ਕਵਾਂਗੀ, ਰਾਣੇ ਨੂੰ ਕੀ ਕਵਾਂਗੀ ਕਿ ਭੈਣ ਜੀ ਮੇਰੇ ਨਾਲ ਬੋਲਦੇ ਨਹੀਂ? ਤੂੰ ਦੱਸ ਨਾ, ਜਵਾਈ ਭਾਈ ਨੇ ਤਾਂ ਪੁੱਛਣਾ ਹੀ ਪੁੱਛਣਾ ਨਾ।
ਚਾ ਚਾਚੀ ਜੀ, ਤੁਸੀਂ ਇਹ ਗੱਲ ਦੀ ਟੈਨਸ਼ਨ ਨਾ ਲਓ, ਮੰਮਾ ਬਹੁਤ ਸਮਝਦਾਰ ਹੈ। ਉਹਨਾਂ ਨੂੰ ਪਤਾ ਵਾ ਵੀ ਰਾਣਾ ਨਾਲ ਆਉਣ ਲੱਗਾ ਵਾ ਤੇ ਉਹਨਾਂ ਨੇ ਸਭ ਕੁਝ ਸਾਂਭ ਲੈਣਾ ਵਾ। ਵਕਤ ਨਾਲ ਸਭ ਕੁਝ ਸਹੀ ਹੋ ਜਾਣਾ ਹੈ।
ਬਸ ਤੇਰੀ ਗੱਲ ਸਹੀ ਹੈ। ਜੇ ਉਹਨਾਂ ਨੇ ਸਿਰਫ ਰਾਣੇ ਸਾਹਮਣੇ ਬੁਲਾਇਆ ਤੇ ਬਾਅਦ ਚ ਨਾ ਮੈਨੂੰ ਬੁਲਾਇਆ ਤੇ ਫੇਰ?
ਨਹੀਂ ਚਾਚੀ ਜੀ,
ਓਹੋ ਚਾਚੀ ਜੀ, ਤੁਸੀਂ ਪਹਿਲਾਂ ਹੀ ਸੋਚੀ ਜਾਂਦੇ ਜੇ। ਮੰਮੀ ਬਹੁਤ ਸਮਝਦਾਰ ਹੈਗੇ, ਉਹਨਾਂ ਨੇ ਆਪੇ ਸਾਂਭ ਲੈਣਾ ਵਾ।
ਬੁਲਾਣਗੇ ਤੁਹਾਨੂੰ ਬਾਅਦ ਚੋਂ ਵੀ। ਤੁਸੀਂ ਇਹ ਗੱਲ ਦੀ ਟੈਨਸ਼ਨ ਹੁਣ ਪਰੇ ਕਰ ਲਓ ਤੇ ਤੁਸੀਂ ਇਹ ਸੋਚੋ ਵੀ ਉਹ ਆਉਣ ਲੱਗੇ ਆ ਤੇ ਆਪਾਂ ਤਿਆਰੀ ਕਰੀਏ।
ਤੁਹਾਨੂੰ ਪਤਾ ਨਾ, ਜਦੋਂ ਗੁੱਸੇ 'ਚ ਹੁੰਦੇ ਆ ਫਿਰ ਬਹੁਤ ਵੱਧ ਘੱਟ ਬੋਲ ਦਿੰਦੇ ਆ।
ਤੁਹਾਨੂੰ ਵੀ ਬੋਲਿਆ, ਸਾਨੂੰ ਵੀ ਬੋਲਿਆ।
ਪਰ ਪਹਿਲਾਂ ਇੰਨੇ ਗੁੱਸੇ 'ਚ ਨਹੀਂ ਸੀ ਹੁੰਦੇ, ਹੁਣ ਤਾਂ ਖੜੀਆਂ ਖੋਟੀਆਂ ਗੱਲਾਂ ਸੁਣਾ ਦਿੰਦੇ ਆ, ਜਿਹੜੀਆਂ ਮੇਰੇ ਦਿਲ ਨੂੰ ਚੀਰਦੀਆਂ। ਕਦੇ ਨਹੀਂ ਸੀ ਇਹ ਕੁਝ ਕਹਿੰਦੇ ਜੋ ਕੁਝ ਹੁਣ ਕਹਿਣ ਡਏ।
ਚਾ
ਸੀਮਾ,
ਮੰਮੀ ਆਈ ਗਏ।
ਹਾਂਜੀ ਮੰਮਾ।
ਉਠੋ ਤੇ ਵੇਖੋ ਰਸੋਈ ਦਾ ਕੰਮ ਕੁਮ, ਕੁਛ ਬਣਾਉਣਾ ਕਰਨਾ, ਕੁਛ ਕਰੋ।
ਹਾਂਜੀ ਮੈਂ ਹਾਂ ਚਲੋ ਜਾਓ ਤੁਸੀਂ ਦੁਕਾਨ। ਠੀਕ ਹੈ ਠੀਕ ਹੈ, ਜਾਓ ਤੁਸੀਂ ਵੀ ਦੁਕਾਨ ਤੇ।
ਤੇ ਤੂੰ ਤਾਂ ਦੁਕਾਨ ਤੇ ਚੱਲਿਆ ਸਵੇ ਗਿਆ ਨਹੀਂ?
ਹਾਂ ਚਲੋ ਠੀਕ ਹੈ। ਹਾਂ ਮੈਂ ਚੱਲਿਆ ਬਸ। ਚਲੋ ਠੀਕ ਆ ਫਿਰ। ਹਾਂ ਮੈਂ ਹੋ ਕੇ ਆਉਣਾ, ਠੀਕ ਹੈ।
ਠੀਕ।
ਨਾ ਹੁਣ ਤੇਰੇ ਚ ਇੰਨੀ ਆਕੜ ਆ ਗਈ ਏ ਵੀ ਜਿਹੜਾ ਤੂੰ ਮੇਰੇ ਵੱਲ ਦੇਖਦੀ ਵੀ ਨਹੀਂ ਪਈ।
ਨਹੀਂ ਭੈਣ ਜੀ, ਮੇਰੇ 'ਚ ਕਾਹਦੀ ਆਕੜ? ਆਕੜ ਤੇ ਉਹਨਾਂ ਦੀ ਹੁੰਦੀ ਹੈ ਜਿਨ੍ਹਾਂ ਦੇ ਧੀ ਪੁੱਤ ਹੁੰਦੇ ਆ।
ਮੇਰੀ ਗੱਲ ਸੁਣ ਜਸਵੀਰ, ਮੈਨੂੰ ਮਾਫ ਕਰ ਦੇ। ਮੈਨੂੰ ਪਤਾ ਤੈਨੂੰ ਨਾ ਆਪਣੇ ਹੱਥੀਂ ਛੋਟੀ ਭੈਣ ਬਣਾ ਕੇ ਲੈ ਕੇ ਆਈ ਸੀ, ਔਰ ਮੈਨੂੰ ਤੇਰਾ ਹਰ ਜਗ੍ਹਾ ਤੇ ਬਲਕਿ ਸਾਥ ਦੇਣਾ ਚਾਹੀਦਾ ਸੀ। ਤੈਨੂੰ ਪਤਾ ਨਾ, ਉਸ ਟਾਈਮ ਤੇ ਮੈਂ ਤੈਨੂੰ ਕਿਹਾ ਸੀ ਕਿ ਜਸਵੀਰ ਤੂੰ ਫਿਕਰ ਨਹੀਂ ਕਰਨਾ, ਸਾਰੀ ਕੋਈ ਚਾਹੇ ਤੇਰੇ ਨਾਲ ਖੜਾ ਹੋਵੇ ਜਾਂ ਨਾ ਹੋਵੇ, ਮੈਂ ਤੇਰੇ ਨਾਲ ਹਾਂ। ਤੇ ਮੈਂ ਹੀ ਤੇਰਾ ਸਾਥ ਛੱਡਤਾ, ਮੈਂ ਹੀ ਤੈਨੂੰ ਗੱਲਾਂ ਕੀਤੀਆਂ। ਜਸਵੀਰ ਮੈਨੂੰ ਮਾਫ ਕਰ ਦੇ, ਮੈਨੂੰ ਮਾਫ ਕਰ ਦੇ।
ਐਸੇ ਗੱਲ ਦਾ ਦੁੱਖ ਹੈ, ਐਸੇ ਗੱਲ
ਮੈਂ ਤੈਨੂੰ ਵੀ ਪਤਾ ਮੈਂ ਨਾ ਔਲਾਦ ਦੇ ਮੋਹ ਵਿੱਚ ਇੰਨੀ ਪਾਗਲ ਹੋ ਗਈ ਸੀ ਨਾ ਕਿ ਮੈਨੂੰ ਜਿਵੇਂ ਬਸ ਵਿਖਦਾ ਗਿਆ ਮੈਂ ਉਹ ਵੀ ਵੇਖਦੀ ਗਈ। ਮੈਂ ਆਪਣੀਆਂ ਅੱਖਾਂ ਦਾ ਤੇ ਮੈਂ ਆਪਣੇ ਦਿਮਾਗ ਦਾ ਇਸਤੇਮਾਲ ਨਹੀਂ ਕੀਤਾ ਕਿ ਮੈਨੂੰ ਕੀ ਕਰਨਾ ਚਾਹੀਦਾ। ਤੂੰ ਮੈਨੂੰ ਮਾਫ ਕਰ ਦੇ। ਵੈਸੇ ਮੈਂ ਮਾਫੀ ਮੰਗਣ ਦੇ ਕਾਬਿਲ ਨਹੀਂ ਹੈਗੀ ਤੇਰੇ ਕੋਲੋਂ।
ਨਾ ਭੈਣੇ ਮੇਰੀ ਏ, ਐਸੇ ਗੱਲ ਦਾ ਤੇ ਮੈਂ ਸੋਚਦੀ ਹੁੰਦੀ ਸੀ। ਜਦੋਂ ਮੈਨੂੰ ਪੇਕੇ ਇੱਥੋਂ ਲੈ ਚੱਲੇ ਸੀ ਨਾ, ਤੇ ਤੁਸੀਂ ਰੋਕਿਆ ਸੀ, ਇਹਨੂੰ ਨਾ ਲੈ ਕੇ ਜਾਓ, ਮੈਂ ਮਰ ਜਾਂਗੀ ਜੇ ਤੁਸੀਂ ਇਹਨੂੰ ਲੈ ਗਏ ਤਾਂ। ਪਰ ਦੋ ਜਿੰਦ ਇੱਕ ਜਾਨ ਸੀ। ਪਰ ਹੁਣ ਆਪਾਂ ਇੱਕ ਦੂਜੇ ਦੇ ਵੈਰੀ ਬਣ ਗਏ ਹਾਂ। ਆਪਾਂ ਤਾਂ ਸ਼ਰੀਕਾਂ ਵਾਂਗੂ ਲੜਨ ਲੱਗ ਪਈਆਂ।
ਔਰ ਲੜੀਆਂ ਵੀ, ਔਰ ਲੜੀਆਂ ਵੀ ਇੰਨਾ ਕਿ ਜਿਹੜੀ ਗੱਲ ਨਹੀਂ ਸੀ ਕਹਿਣ ਵਾਲੀ ਨਾ, ਅਸੀਂ ਉਹ ਵੀ ਇੱਕ ਦੂਜੇ ਨੂੰ ਕਹਿ ਦਿੱਤੀ।
ਭੈਣਾਂ ਵਾਲੀ ਤਾਂ ਸਾਡੇ 'ਚ ਗੱਲ ਰਹੀ ਨਹੀਂ।
ਜਸਬੀਰ, ਅਸੀਂ ਇਹ ਨਹੀਂ ਸੋਚਿਆ, ਕਹਿੰਦੇ ਨੇ ਨਾ ਜ਼ਖਮ ਵੀ ਖਤਮ ਹੋ ਜਾਂਦੇ ਨੇ, ਲੇਕਿਨ ਮੂੰਹ ਦੇ ਬੋਲ ਨਹੀਂ ਭੁੱਲਦੇ।
ਭੈਣ ਜੀ, ਜੇ ਗਲਤੀ ਤੁਹਾਡੇ ਕੋਲ ਹੋਈ ਨਾ, ਤੇ ਮੈਂ ਵੀ ਗਲਤੀ ਬੜੀ ਕੀਤੀ।
ਨਾ ਨਾ, ਤੂੰ ਕਾਹਦੀ ਗਲਤੀ ਕੀਤੀ?
ਮੈਂ ਵੀ ਗੁੱਸੇ 'ਚ ਜਿਹੜੀਆਂ ਗੱਲਾਂ ਨਹੀਂ ਸੀ ਕਹਿਣੀਆਂ ਚਾਹੀਦੀਆਂ, ਉਹ ਗੱਲਾਂ ਮੈਂ ਵੀ ਤੁਹਾਡੇ ਨਾਲ ਕੀਤੀਆਂ।
ਫੇਰ ਕੀ ਹੋ ਗਿਆ? ਤੂੰ ਕਿਹਾ ਤੇ ਤੂੰ ਮੇਰੀ ਛੋਟੀ ਭੈਣ, ਤੂੰ ਕੁਛ ਵੀ ਕਹਿ ਸਕਦੀ ਹੈ ਮੈਨੂੰ, ਤੇਰਾ ਹੱਕ ਬਣਦਾ।
ਮੰਮਾ, ਚਾਚੀ ਜੀ ਆ ਗਏ ਆ ਸ਼ੰਮੀ ਹੋਣੀ।
ਆਏ ਮੇਰੀ ਗੱਲ ਸੁਣ, ਤੇ ਮੇਰੀ ਗੱਲ ਸੁਣ ਬਸ, ਤੇ ਹੁਣ ਮੇਰੀ ਗੱਲ ਸੁਣ,
ਹਾਂ ਚਲੋ ਕਰੋ ਹੁਣ ਮੂਡ ਸਹੀ ਆਪਣਾ।
ਹਾਂ
ਖੁਸ਼ ਖੁਸ਼ੀ ਮਿਲਣਾ ਹੀ ਉਹਨਾਂ ਨੂੰ। ਆਹੋ, ਤੇ
ਹਾਂ,
ਆ ਜਾਓ।
ਖੁਸ਼ ਹੈ ਨਾ?
ਬਾਕੀ ਮੈਂ ਫਿਰ ਤੋਂ ਮਾਫੀ ਮੰਗਦੀ
ਤੂੰ ਪਾਗਲ, ਮੈਨੂੰ ਮੈਂ ਵੀ ਸੌਰੀ।
ਕਿ ਤੁਸੀਂ ਮੈਨੂੰ ਸਮਝਿਆ।
ਚਲੋ।
ਆ ਜਾਓ, ਆ ਜਾਓ।
ਬਾਹਰ ਖਲੋਤੇ ਖਲੋਤੇ ਤੁਰ ਜਾਣਗੇ ਨੀ ਵਾਪਸ।
ਇੱਧਰ ਛੇਤੀ ਕਰਦੇ ਯਾਰ, ਕਦੋਂ ਦੇ ਬੈਠੇ ਹੀ ਆਣ ਕੇ।
ਮੈਨੂੰ ਪਤਾ ਹੁਣੇ ਲੰਘ ਕੇ ਗਏ। ਮੇਰੀ ਗੱਲ ਸੁਣੋ, ਤੁਸੀਂ ਤੇ ਕਹਿੰਦੇ ਮੈਂ ਦੁਕਾਨ ਤੇ ਚੱਲਾਂ ਵਾਂ।
ਉਹ ਯਾਰ ਮੈਨੂੰ ਰਸਤੇ 'ਚ ਹੀ ਮਿਲ ਗਏ ਤੇ ਫਿਰ ਮੈਂ ਘਰ ਆ ਗਿਆ ਵਾਪਸ, ਤੇ ਮੈਂ ਕਿਹਾ ਉਹਨਾਂ ਨੇ ਕਹਿਣਾ ਮੈਨੂੰ ਵੇਖ ਕੇ ਤੇ ਦੁਕਾਨ ਤੇ ਚਲ ਗਿਆ ਵਾ।
ਆ ਬਸ ਬਣ ਗਿਆ ਸ਼ਰਬਤ, ਮੈਂ ਲੈ ਕੇ ਆਈ, ਤੁਸੀਂ ਬੈਠੋ।
ਤੈਨੂੰ ਪਤਾ ਤਾਂ ਹੈਗਾ ਵਾ ਰਾਣੇ ਭਾਜੀ ਕਿੰਨੇ ਚਿਰ ਬਾਅਦ ਆਏ ਆ।
ਉਹ ਮੈਨੂੰ ਪਤਾ ਵਾ, ਇਸੇ ਕਰਕੇ ਤੇ ਸ਼ਰਬਤ ਬਣਾਉਣੀ ਆ।
ਚੱਲ ਛੇਤੀ ਛੇਤੀ ਲੈ ਕੇ ਆ ਜਾ, ਠੀਕ ਹੈ?
ਉਹਨਾਂ ਨੂੰ ਸ਼ਰਬਤ ਬੜਾ ਪਸੰਦ। ਠੀਕ ਹੈ, ਠੀਕ ਹੈ, ਆ ਗਈ, ਆ ਗਈ,
ਸੀਮਾ, ਪਾਣੀ ਪੂਣੀ ਲੈ ਆ।
ਆ ਗਈ, ਆ ਗਈ।
ਭਾਈ ਚੰਗੇ ਤੁਸੀਂ ਹੈ, ਅਸੀਂ ਆਉਣ ਲੱਗੇ ਤੁਸੀਂ ਦੁਕਾਨ ਤੇ ਚੱਲ ਚੱਲ ਚਲੇ ਜੇ ਹੈ।
ਉਹ ਨਹੀਂ ਨਹੀਂ, ਮੈਂ ਤੁਹਾਨੂੰ ਵੇਖ ਕੇ ਉਸੇ ਵੇਲੇ ਆ ਗਿਆ ਵਾਪਸ। ਮੈਂ ਕਿਹਾ ਚੱਲ ਅੱਜ ਭਾਈਏ ਕਰਕੇ ਦੁਕਾਨ ਬੰਦ ਕਰ ਦਿੰਦੇ ਆ। ਹੋਰ ਕੰਮ ਕਾਰ ਠੀਕ ਹੈ?
ਹਾਂ, ਸਭ ਵਧੀਆ ਹੈਗੇ।
ਆ ਲਓ ਸ਼ਰਬਤ ਫੜੋ।
ਭਾਬੀ ਚਾਹ ਪੀ ਕੇ ਆਏ ਸੀ, ਇੰਨੀ ਖੇਚਲ ਕਾਹਤੋਂ ਕੀਤੀ?
ਆਹ ਤੇ
ਜਦੋਂ ਦੇ ਤੁਰੇ ਆ ਨਾ, ਉਦੋਂ ਦੀ ਚਾਹ ਬਚ ਗਈ ਆ।
ਚਾਹ ਕਿਤੇ ਦੀ ਕਿਤੇ ਪਹੁੰਚ ਗਈ ਆ।
ਨਾ
ਗਰਮੀ ਹੈਗੀ ਇੰਨੀ।
ਅੱਜ ਕਿਤਨਾ ਦਿਲ ਕਰ ਪਿਆ ਮੇਰੀ ਧੀ ਦਾ ਆਉਣ ਨੂੰ। ਨਹੀਂ ਤਾਂ ਜਦੋਂ ਫੋਨ ਕਰੋ ਉਦੋਂ ਕਹਿ ਦਿੰਦੀ ਆ ਕਿ ਮੇਰੇ ਕੋਲ ਟਾਈਮ ਨਹੀਂ ਹੈਗਾ, ਮੰਮੀ ਨੂੰ ਦਵਾਈ ਦੇਣੀ ਹੈ, ਰਣਜੀਤ ਨੇ ਮੇਰੇ ਹੱਥ ਦੀ ਰੋਟੀ ਖਾਣੀ ਹੈ। ਤੇ ਅੱਜ ਕਿਤਨਾ ਆ ਗਈ ਮੇਰੀ ਧੀ?
ਭੂਆ ਜੀ, ਯਾਦ ਤੇ ਮੈਂ ਰੋਜ਼ ਕਰਦੀ ਆ ਤੁਹਾਨੂੰ, ਬਸ ਜਦੋਂ ਟਾਈਮ ਲੱਗੇ ਫਿਰ ਐ ਨੂੰ ਆ ਜੰਨੀ।
ਯਾਨੀ ਕਿ ਹੁਣ ਜਦੋਂ ਟਾਈਮ ਲੱਗਿਆ ਕਰੂਗਾ ਤੂੰ ਉਦੋਂ ਆਣਾ ਤੇ ਉਤਰਾ ਨਹੀਂ। ਬੋਲ ਰਣਜੀਤ ਪੁੱਤ, ਇਹ ਕੀ ਕਹਿਣ ਡਈ ਕੁੜੀ?
ਬਸ ਏਦਾਂ ਹੀ ਭੂਆ ਜੀ, ਮੈਂ ਮਿਲਾ ਲਿਆਉਣੇ ਇਹਨੂੰ।
ਮਿਲਾ ਲਿਆਨੇ ਆ। ਕਦੀ ਇਹ ਨਾ ਕਿਹਾ ਕਰ ਕਿ ਆਪਣੀ ਭੂਆ ਕੋ ਦੋ ਚਾਰ ਦਿਨ ਰਹਿ ਆ।
ਯਾਰ ਕੀ ਕਾਫੀ ਚਿਰ ਬਾਅਦ ਗੇੜਾ ਮਾਰਿਆ।
ਮੈਂ ਤੈਨੂੰ ਬੜੀ ਵਾਰੀ ਕਹਿਣਾ ਵਾ ਰਹਿ ਲਾ, ਪਰ ਇਹ ਖੁਦ ਨਹੀਂ ਰਹਿੰਦੀ, ਪੁੱਛ ਲਓ।
ਚੱਲ ਪੁੱਤ, ਮਹਾਰਾਜ ਇਹਨੂੰ ਆਪਣੇ ਘਰ ਹੀ ਸੁੱਖ ਦਵੇ।
ਭੂਆ ਜੀ, ਘਰ ਦੇ ਕੰਮ ਬੜੇ ਹੁੰਦੇ ਆ, ਫਿਰ ਸਾਰੇ ਪਿੱਛੇ ਪੈ ਜਾਂਦੇ ਆ ਜੇ ਰਹੋ ਤੇ ਮੁੜ ਕੇ ਇੱਥੋਂ ਜਾ ਕੇ ਤੇ ਦੂਣਾ ਕੰਮ ਕਰਨਾ ਪੈਂਦਾ ਘਰ ਦਾ। ਤੁਹਾਨੂੰ ਪਤਾ ਖਲਾਰੇ ਕਿੰਨੇ ਪੈ ਜਾਂਦੇ ਆ। ਹੁਣ ਮੰਮੀ ਜੀ ਕੋਈ ਇੰਨੇ ਕੰਮ ਹੁੰਦੇ ਨਹੀਂ ਵਿਚਾਰਿਆਂ ਕੋ।
ਚਾਚੀ ਜੀ, ਚਾਚੀ ਜੀ, ਵੇਖਿਆ ਕਿੰਨੀ ਜ਼ਿੰਮੇਵਾਰੀ ਚੁੱਕੀ ਉੱਥੇ ਜਾ ਕੇ ਸ਼ੰਮੀ ਨੇ।
ਨਾ ਤੇ ਤੂੰ ਨਹੀਂ ਚੱਕੀ ਹੋਈ।
ਮੈਂ ਵੀ ਚੱਕੀ ਆ।
ਚਲੋ ਆਓ ਆਪਾਂ ਚੱਲੀਏ, ਇਹਨਾਂ ਨੂੰ ਗੱਲਾਂ ਬਾਤਾਂ ਕਰਨ ਦਿਓ।
ਕਿੱਥੇ ਚੱਲੇ ਓਏ?
ਆਏ ਨੇ ਆਪਾਂ, ਕੋਈ ਨਾ, ਚਲੋ ਆਓ ਭਈਆ ਚੱਲੀਏ।
ਬਸ ਪੱਕੀ ਗੱਲ, ਇਹ ਕੁਲਚੇ ਖਾਣ ਚੱਲੇ ਹੋਣੇ ਆ।
ਨਹੀਂ
ਕੁਲਚੇ ਖਾਣ ਚੱਲੇ ਮੈਨੂੰ ਪਹਿਲੇ ਪਤਾ।
ਤੇ ਭੈਣ ਵਾਸਤੇ ਵੀ ਲੈ ਆਇਓ ਪੈਕ ਕਰਵਾ ਕੇ।
ਕੋਈ ਨਹੀਂ, ਲੈ ਆਵਾਂਗੇ।
ਠੀਕ ਹੈ ਜੀ।
ਠੀਕ ਆ, ਤੇ ਮੇਰੀ ਗੱਲ ਸੁਣ, ਲੈ ਆਵੀਂ।
ਹਾਂ ਹਾਂ, ਕੋਈ ਨਹੀਂ, ਸਾਰਿਆਂ ਵਾਸਤੇ ਲੈ ਆਉਂਦੇ ਆ।
ਹਾਂ ਚਲੋ ਠੀਕ ਆ।
ਸੀਮਾ, ਚੁੱਕੋ ਭਾਂਡੇ।
ਹਾਂਜੀ,
ਤੇ ਜਸਵੀਰ, ਤੁਸੀਂ ਵੇਖੋ ਰੋਟੀ ਪਾਣੀ ਦਾ ਕੁਛ ਨਾਲ।
ਪਰ ਭੈਣ ਜੀ, ਉਹ ਤਾਂ ਕਹਿ ਕੇ ਗਏ ਕੁਲਚੇ ਲੈਣੇ ਆ।
ਕੁਲਚੇ ਆ ਜਾਣੇ ਆ।
ਕੋਈ ਗੱਲ ਨਹੀਂ, ਕੋਈ ਹੋਰ ਕੰਮ ਵੇਖ ਲਓ, ਕੋਈ ਨਾਲ ਸਬਜ਼ੀ ਸੁਬਜ਼ੀ ਕਦੀ ਘਰੋਂ ਵੀ ਬਣਾ ਲਓ।
ਉਹ ਕੋਈ ਨਹੀਂ, ਦੁਪਹਿਰ ਦੀ ਰੋਟੀ ਕਰ ਲੈਨੇ ਤਿਆਰ। ਅੱਜ ਨਾਸ਼ਤਾ ਤੇ ਕਰਾਈਏ।
ਨਹੀਂ ਨਹੀਂ ਚਾਚੀ ਜੀ, ਅਸੀਂ ਰੋਟੀ ਨਹੀਂ ਖਾਣੀ ਹੈਗੀ, ਰੋਟੀ ਪਾਣੀ ਸਭ ਖਾ ਕੇ ਤੁਰੇ ਆ ਘਰੋਂ।
ਜਸਵੀਰ, ਚੱਲ ਜਰਾ, ਮੈਂ ਸ਼ਮੀ ਨਾਲ ਜਰਾ ਕੋਈ ਗੱਲ ਕਰ।
ਗੱਲ ਕਰਨੀ?
ਗੱਲ ਕਰਨੀ?
ਦੱਸੋ ਮੰਮਾ, ਕਰੋ ਤੁਸੀਂ, ਆਪਾਂ ਵੀ ਬਹਿਨੇ ਆ।
ਨਾ ਤੇਰੀ ਧੀ ਜ਼ਿਆਦਾ ਹੈ, ਮੇਰੀ ਨਹੀਂ ਕੁਛ ਲੱਗਦੀ।
ਮੈਂ ਕਰਨੀ ਗੱਲ, ਤੂੰ ਚੱਲ।
ਮੰਮਾ।
ਜਾਓ ਤੂੰ, ਕੋਈ ਗੱਲ, ਜਾਓ ਤੁਸੀਂ ਦੋਨੋਂ ਜਣੀਆਂ ਰਸੋਈ ਦਾ ਵੇਖੋ। ਕੋਈ ਗੱਲ ਨੀ, ਡਰਦੀਆਂ ਕਿਉਂ ਪਈਆਂ ਜੇ ਦੋਵੇਂ ਜਣੀਆਂ? ਕੰਬਣ ਕਿਉਂ ਲੱਗ ਪਈਆਂ ਜੇ?
ਕੋਈ ਗੱਲ ਨਹੀਂ ਭੂਆ ਜੀ, ਕਰ ਲੈਣ ਦਿਓ ਜਿਹੜੀ ਗੱਲ ਕਰਨੀ ਇਹਨਾਂ ਨੇ।
ਆ ਜਾਓ ਚਾਚੀ ਜੀ, ਕੋਈ ਨਹੀਂ।
ਇੱਧਰੋਂ ਨਾ।
ਭੈਣ ਜੀ, ਜੇ ਕੋਈ ਗੱਲ ਮੇਰੇ ਸਾਹਮਣੇ ਕਰਨ ਵਾਲੀ ਆ, ਮੇਰੇ ਸਾਹਮਣੇ ਗੱਲ ਕਰ ਲਵੋ।
ਤੂੰ ਟੈਨਸ਼ਨ ਨਾ ਲੈ। ਉਮਰ ਵਿੱਚ ਤੇ ਤਜਰਬੇ 'ਚ ਮੈਂ ਤੇਰੇ ਤੋਂ ਵੱਡੀ ਹਾਂ, ਮੈਨੂੰ ਪਤਾ ਮੈਂ ਕਿਸ ਟਾਈਮ ਤੇ ਕੀ ਕਰਨਾ।
ਠੀਕ ਹੈ।
ਸ਼ਮੀ।
ਬੋਲੋ ਚਾਚੀ ਜੀ, ਕੀ ਗੱਲ ਕਰਨੀ?
ਅੱਛਾ, ਡਰਦੀ ਕਿਉਂ ਪਈ ਤੂੰ? ਕਿਉਂ ਡਰਦੀ ਪਈ?
ਚਾਚੀ ਜੀ, ਮੈਂ ਉਸ ਤੋਂ ਬਾਅਦ ਕਦੇ ਸਿਮਰਤ ਨੂੰ ਕੁਛ ਨਹੀਂ ਕਿਹਾ। ਮੈਂ ਮੈਂ ਕੋਈ ਗੱਲ ਨਹੀਂ ਕਰਦੀ ਉਹਦੇ ਨਾਲ ਐਸੀ ਜਿਹਦੇ ਤੋਂ ਉਹਨੂੰ ਗੁੱਸਾ ਚੜੇ। ਉਹਨੂੰ ਪੁੱਛ ਕੇ ਵੇਖ ਲਿਓ, ਮੈਂ ਹਮੇਸ਼ਾ ਉਹਦੀ ਸਪੋਰਟ 'ਚ ਖੜੀ ਹੁੰਨੀ ਆ। ਉਹ ਮੈਨੂੰ ਜਿੰਨੀਆਂ ਮਰਜ਼ੀ ਗੱਲਾਂ ਕਹਿ ਲੇ, ਮੈਂ ਅੱਗੋਂ ਪੁੱਠਾ ਜਵਾਬ ਨਹੀਂ ਦਿੰਦੀ, ਨਾ ਉਹਨੂੰ ਮੈਂ ਬੋਲਦੀ ਹਾਂ ਗੁੱਸੇ 'ਚ। ਮੈਂ ਹਮੇਸ਼ਾ ਉਹਦੇ ਨਾਲ ਭੈਣਾਂ ਵਾਂਗੂ ਰਹਿੰਦੀ ਹਾਂ, ਉਹ ਮੇਰੇ ਨਾਲ ਰਵੇ ਜਾਂ ਨਾ ਰਵੇ। ਤੁਸੀਂ ਹੁਣੇ ਫੋਨ ਕਰਕੇ ਪੁੱਛ ਲਓ, ਫੋਨ ਕਰੋ ਉਹਨੂੰ ਸਿਮਰਤ ਨੂੰ ਜਰਾ। ਮੇਰੀ ਕੋਈ ਗਲਤੀ ਹੈਗੀ ਹੈ? ਮੇਰੀ ਕੋਈ ਗਲਤੀ ਨਹੀਂ ਚਾਚੀ ਜੀ, ਮੈਂ ਉਹਨੂੰ ਹੁਣ ਕੁਛ ਨਹੀਂ ਕਹਿੰਦੀ।
ਸ਼ਮੀ, ਮੈਂ ਤੇਰੇ ਕੋਲ ਇੰਨੀਆਂ ਸਫਾਈਆਂ ਮੰਗੀਆਂ ਨੇ, ਤੂੰ ਕਿਉਂ ਐਸਾ ਮੈਨੂੰ ਕਹਿ ਰਹੀ ਹੈ?
ਚਾਚੀ ਜੀ, ਤੁਸੀਂ ਇਹੋ ਹੀ ਕਹਿਣਾ ਹੈ ਕਿ ਸਿਮਰਤ ਨਾਲ ਤੂੰ ਚੰਗਾ ਨਹੀਂ ਵਿਵਹਾਰ ਕੀਤਾ, ਉਹਨੂੰ ਤੂੰ ਭੈਣ ਨਹੀਂ ਸਮਝਦੀ, ਪਰ ਮੈਂ ਸਮਝਦੀ ਹਾਂ ਭੈਣ ਉਹਨੂੰ।
ਮੇਰਾ ਬੱਚਾ ਸ਼ਮੀ, ਤੂੰ ਉਹੀ ਹੈ ਛੋਟੀ ਜਿਹੀ ਕੁੜੀ ਜਿਹੜੀ ਤੂੰ ਵਿਹੜੇ 'ਚ ਘੁੰਮਦੀ ਹੁੰਦੀ ਸੀ ਨਾ, ਤੇਰੀ ਭੂਆ ਤੈਨੂੰ ਡਾਂਟਦੀ ਸੀ ਨਾ ਤੇ ਮੈਂ ਉਹਦੇ ਨਾਲ ਲੜਦੀ ਸੀ। ਤੂੰ ਕਿਉਂ ਕਹਿੰਦੀ ਹੈ ਕੁੜੀ ਨੂੰ ਕੁਛ? ਪਤਾ ਨਾ ਜਦ ਤੂੰ ਕੋ- ਸਕੂਲ ਵੀ ਜਾਂਦੀ ਸੀ ਤੇ ਭੂਆ ਗੁੱਸੇ ਹੋਣਾ, ਮੈਂ ਕਿਹੜਾ ਕਿਉਂ ਕਹਿੰਦੀ ਹੈ, ਕੋਈ ਗੱਲ ਨਹੀਂ। ਤੇ ਤੂੰ ਹੁਣ ਸ਼ਮੀ ਪੁੱਤ, ਮੈਂ ਸਿਮਰਤ ਦੇ ਔਲਾਦ ਦੇ ਮੋਹ ਵਿੱਚ ਆ ਕੇ ਨਾ ਮੈਂ ਤੇਰੇ ਨਾਲ ਬੜਾ ਗਲਤ ਕਰ ਗਈ। ਪੁੱਤਰ, ਮੈਨੂੰ ਮਾਫ ਕਰ ਦੇ। ਸ਼ਮੀ, ਮੈਨੂੰ ਮਾਫ ਕਰ ਦੇ ਬੱਚੇ।
ਨਹੀਂ ਨਹੀਂ ਚਾਚੀ ਜੀ,
ਮੇਰਾ ਬੱਚਾ, ਮੈਂ ਤੇਰਾ ਬੜਾ ਗਲਤ, ਮੈਂ ਤੇ ਨਾ ਪੁੱਤ, ਮੈਂ ਤੇਰੀ, ਮੈਂ ਜੇ ਸਿਮਰਤ ਦੀ ਮਾਂ ਵਾਂ ਨਾ ਤੇ ਮੈਂ ਤੇਰੀ ਵੀ ਮਾਂ ਸੀ।
ਮਾਫੀ ਵਾਲੀ ਕੋਈ ਗੱਲ ਨਹੀਂ ਹੈ। ਤੁਸੀਂ ਮੇਰੇ ਕੋਲੋਂ ਮਾਫੀ ਨਾ ਮੰਗੋ, ਤੁਸੀਂ ਵੱਡੇ ਹੋ, ਕੋਈ ਗੱਲ ਨਹੀਂ।
ਮੈਂ ਦੋਨੋਂ ਧੀਆਂ 'ਚ ਫਰਕ ਕਰ ਗਈ ਪੁੱਤਰ। ਮੈਂ ਇੱਕ ਨੂੰ ਵੇਖਦੀ ਰਹਿ ਗਈ, ਉਹਦੀ ਹਰ ਗੱਲ, ਉਹਦੀ ਹਰ ਗੱਲ ਨੂੰ ਸੱਚ ਸਮਝਦੀ ਰਹਿ ਗਈ। ਮੈਂ ਤੇਰੇ ਵੱਲ ਤੇ ਵੇਖਿਆ ਹੀ ਨਹੀਂ, ਮੈਂ ਤੈਨੂੰ ਸਮਝਿਆ ਹੀ ਨਹੀਂ। ਜੇ ਹੁਣ ਵਕਤ ਨੇ ਮੇਰੀਆਂ ਅੱਖਾਂ ਖੋਲ੍ਹਤੀਆਂ ਨੇ ਨਾ, ਤੇ ਇਹਨੂੰ ਹੁਣ ਖੁੱਲ੍ਹੀਆਂ ਹੀ ਰਹਿਣ ਦਿਓ, ਇਹਨੂੰ ਬੰਦ ਨਾ ਕਰੋ।
ਸ਼ਮੀ ਪੁੱਤ, ਮੈਨੂੰ ਮਾਫ ਕਰ ਦੇ।
ਕੋਈ ਗੱਲ ਨਹੀਂ ਚਾਚੀ ਜੀ, ਮੈਂ ਤੁਹਾਨੂੰ ਮਾਫ ਕਰਤਾ, ਕੋਈ ਗੱਲ ਨਹੀਂ।
ਮੈਂ ਤੈਨੂੰ ਬੱਚੇ ਪਿੱਛੇ, ਕੋਈ ਗੱਲ ਨਹੀਂ, ਫਿਰ ਕੀ ਨਹੀਂ ਹੋ ਸਕਦਾ ਤੇ ਮੈਂ ਤੇ ਪੁੱਤ ਕੋਈ ਗੱਲ ਨਹੀਂ, ਜੇ ਸਿਮਰਤ ਦਾ ਬੱਚਾ ਹੋਏਗਾ ਉਹ ਵੀ ਤੇ ਤੇਰਾ ਹੀ ਹੋਏਗਾ ਕਾਕੇ। ਤੁਸੀਂ ਦੋਨੋਂ ਜਣੀਆਂ ਰਲ ਕੇ ਖੜਾਓਗੀਆਂ ਉਹਨੂੰ।
ਹਾਂਜੀ, ਉਹੀ ਨਾ ਚਾਚੀ ਜੀ, ਮੈਂ ਉਹ ਵੀ ਗੱਲ ਨਹੀਂ ਕੀਤੀ ਕਿ ਬੱਚਾ ਮੈਨੂੰ ਦੇ ਦੀ। ਨਾ ਨਾ, ਮੈਂ ਤੇ ਕਦੀ ਕਦੀ ਸੋਚ ਵੀ ਨਹੀਂ ਸਕਦੀ ਆਹ ਗੱਲ। ਮੇਰੀ ਭੈਣ ਘਰ ਬੱਚਾ ਹੋਊਗਾ ਤੇ ਮੇਰੇ ਤੋਂ ਵੱਧ ਖੁਸ਼ੀ ਕਿਹਨੂੰ ਹੋਊਗੀ? ਰੱਬ ਉਹਦੀ ਝੋਲੀ ਭਰੇ।
ਤੇ ਜੇ ਅਸੀਂ ਇੱਥੇ ਇੱਥੇ ਲੱਕੀ ਦੀਆਂ ਦੋ ਮਾਵਾਂ ਹੋ ਸਕਦੀਆਂ ਨੇ, ਕਿ ਉਹਦੀਆਂ ਦੋ ਮਾਵਾਂ ਨਹੀਂ ਹੋ ਸਕਦੀਆਂ?
ਹਾਂਜੀ,
ਤੇ ਪੁੱਤਰ, ਰੱਬ ਦੇ ਘਰ ਦਾ ਕੁਛ ਪਤਾ ਨਹੀਂ ਕਦੋਂ ਉਹਨੇ ਟੇਢੀਆਂ ਰੇਖਾ ਸਿੱਧੀਆਂ ਕਰ ਦੇਣੀ ਤੇ ਸਿੱਧੀਆਂ ਟੇਢੀਆਂ ਕਰ ਦੇਣੀਆਂ ਨੇ। ਉਹਦੇ ਤੇ ਭਰੋਸਾ ਰੱਖ, ਸਭ ਠੀਕ ਹੋ ਜਾਏਗਾ। ਬਾਕੀ ਆਪਾਂ ਤੇਰੇ ਨਾਲ ਹੈਗੇ ਆ, ਫਿਕਰ ਕਰਦਾ। ਮੈਂ ਪੁੱਤਰ ਤੇਰੇ ਤੋਂ ਫਿਰ ਮਾਫੀ ਮੰਗਦੀ ਹਾਂ। ਮੈਂ ਤੇਰੇ ਨਾਲ ਜੋ ਕੁਛ ਕੀਤਾ ਪੁੱਤਰ, ਤੈਨੂੰ ਜੋ ਕੁਛ ਕਿਹਾ, ਔਲਾਦ ਦੇ ਮੋਹ ਵਿੱਚ ਕਿਹਾ। ਮੈਨੂੰ ਪਤਾ ਨਹੀਂ ਸੀ ਮੈਨੂੰ ਕੀ ਕਹਿਣਾ ਚਾਹੀਦਾ ਔਰ ਕੀ ਨਹੀਂ ਕਹਿਣਾ ਚਾਹੀਦਾ।
ਕੋਈ ਗੱਲ ਨਹੀਂ ਚਾਚੀ ਜੀ, ਤੁਸੀਂ ਟੈਨਸ਼ਨ ਨਾ ਲਓ। ਮੈਨੂੰ ਤੇ ਗੁੱਸਾ ਹੀ ਨਹੀਂ ਕਿਸੇ ਗੱਲ ਦਾ। ਅੱਜ ਤੱਕ ਮੈਂ ਕਦੀ ਤੁਹਾਡੀ ਕਿਸੇ ਗੱਲ ਦਾ ਗੁੱਸਾ ਕੀਤਾ ਹੈ? ਨਾ, ਤੁਸੀਂ ਮੈਨੂੰ ਮਾੜਾ ਜਿਹਾ ਬੁਲਾਓ, ਮੈਂ ਭੱਜੀ ਆਉਂਦੀ ਹਾਂ।
ਕੀਤਾ ਨਹੀਂ ਨਾ, ਪਰ ਤੇਰੀਆਂ ਅੱਖਾਂ ਦੱਸਦੀਆਂ ਨੇ, ਮੈਂ ਤੇਰੀਆਂ ਅੱਖਾਂ ਪੜ੍ਹ ਸਕਦੀ ਹਾਂ। ਇੰਨਾ ਤੇ ਮੈਨੂੰ ਤੇਰੇ ਨਾਲ ਹੈਗਾ ਨਾ।
ਨਹੀਂ ਚਾਚੀ ਜੀ, ਮੈਂ ਤੁਹਾਡੇ ਨਾਲ ਗੁੱਸੇ ਨਹੀਂ ਹਾਂ, ਮੈਂ ਆਪਣੀ ਤਕਦੀਰ ਨਾਲ ਗੁੱਸੇ ਹਾਂ।
ਪਰ ਨਹੀਂ, ਹੁਣ ਤਕਦੀਰ ਨੂੰ ਨਹੀਂ ਕੋਸਣਾ। ਜਦੋਂ ਅਸੀਂ ਹਰ ਟਾਈਮ ਤਕਦੀਰ ਨੂੰ ਕੋਸਦੇ ਹਾਂ ਨਾ, ਉਹ ਬੂਹੇ ਤੇ ਖੜੀ ਵੀ ਵਾਪਸ ਚਲੀ ਜਾਂਦੀ ਹੈ। ਉਹ ਕਹਿੰਦੀ ਹੈ ਮੈਨੂੰ ਕੋਸਦਾ, ਮੈਂ ਵਾਪਸ ਚਲੀ ਜਾਂਦੀ ਹਾਂ। ਇਸ ਕਰਕੇ ਹੁਣ ਮੇਰੀ ਗੱਲ ਸੁਣ, ਹੁਣ ਅਗਰ ਸਿਮਰਤ ਤੈਨੂੰ ਕੁਛ ਵੀ ਕਹਿੰਦੀ ਹੈ, ਕੋਈ ਵੀ ਗੱਲ ਕਹਿੰਦੀ ਨਾ, ਔਰ ਇਹਨਾਂ ਨੂੰ ਸ਼ੋਅ ਨਹੀਂ ਹੋਣ ਦੇਣਾ। ਤੂੰ ਮੈਨੂੰ ਹਰ ਗੱਲ ਦੱਸਣੀ, ਫਿਰ ਮੈਂ ਜਾਣਾ ਤੇ ਮੇਰਾ ਕੰਮ ਜਾਣੇ।
ਠੀਕ ਹੈ ਚਾਚੀ ਜੀ, ਕੋਈ ਗੱਲ ਨਹੀਂ।
ਬਸ ਹੁਣ ਮੇਰਾ ਬੱਚਾ ਦੁਖੀ ਨਹੀਂ ਹੋਏਗਾ, ਠੀਕ ਹੈ ਨਾ? ਦੋਨੋਂ ਭੈਣਾਂ ਰਲ ਕੇ ਰਹੋਗੀਆਂ, ਠੀਕ ਹੈ? ਜਿੱਥੇ ਗਲਤ ਹੈ ਤੂੰ ਬਸ ਮੈਨੂੰ ਦੱਸਣਾ, ਠੀਕ ਹੈ?
ਹਾਂਜੀ
ਹੁਣ ਤੂੰ ਖੁਸ਼ ਹੈ ਨਾ ਬੱਚੇ?
ਹਾਂਜੀ ਚਾਚੀ ਜੀ, ਮੈਂ ਪੂਰੀ ਖੁਸ਼ ਹਾਂ।
ਤੇ ਘਰ ਤੇਰਾ, ਤੂੰ ਇੱਥੇ ਜਦੋਂ ਮਰਜ਼ੀ ਆ, ਜਦੋਂ ਦਿਨ ਮਰਜ਼ੀ ਰਹਿ, ਤੈਨੂੰ ਕੋਈ ਰੋਕ ਟੋਕ ਨਹੀਂ, ਤੈਨੂੰ ਕੋਈ ਕੁਛ ਨਹੀਂ ਕਹੇਗਾ। ਮੇਰਾ ਬੱਚਾ ਸ਼ਮੀ ਪੁੱਤ, ਮੇਰੀ ਇੱਕ ਗੱਲ ਮੰਨੇਗੀ?
ਦੱਸੋ ਚਾਚੀ ਜੀ।
ਅੱਜ ਤੋਂ ਬਾਅਦ ਤੂੰ ਆਪਣਾ ਸਾਰਾ ਦੁੱਖ, ਸਾਰਾ ਸੁੱਖ ਤੂੰ ਆਪਣੀ ਭੂਆ ਨਾਲ ਨਹੀਂ ਫੋਲਣਾ, ਤੂੰ ਮੇ- ਮੇਰੇ ਨਾਲ ਫੋਲਣਾ। ਅੱਜ ਤੋਂ ਬਾਅਦ ਉਹ ਸਾਰੀ ਜ਼ਿੰਮੇਵਾਰੀ ਮੇਰੀ, ਤੂੰ ਮੇਰੇ ਨਾਲ ਕਰਨੀ ਸਾਰੀ ਗੱਲ।
ਕਿਉਂ ਚਾਚੀ ਜੀ, ਭੂਆ ਜੀ ਨੂੰ ਕਿਉਂ ਨਹੀਂ ਦੱਸਣਾ?
ਤੂੰ ਨਾ ਮੈਨੂੰ ਪਹਿਲੀ ਗੱਲ, ਮੈਨੂੰ ਚਾਚੀ ਨਹੀਂ ਕਹਿਣਾ। ਜਿਵੇਂ ਤੇਰੀ ਉਹ ਭੂਆ, ਉਵੇਂ ਮੈਂ ਭੂਆ। ਉਹ ਤੇ ਬੱਚਿਆਂ ਨੂੰ ਚਾਚੀ ਕਹਿੰਦੇ ਸੀ, ਤੇ ਤੂੰ ਮੈਨੂੰ ਕਹਿਣ ਲੱਗ ਪਈ। ਹੁਣ ਤੇਰੀ ਮੈਂ ਵੀ ਖੜੀ ਹਾਂ, ਇਸ ਕਰਕੇ ਤੂੰ ਆਪਣਾ ਸਾਰਾ ਦੁੱਖ, ਆਪਣੇ ਦਿਲ ਦੀ ਸਾਰੀ ਗੱਲ ਤੂੰ ਮੇਰੇ ਅੱਗੇ ਫੋਲਣੀ ਹੈ, ਜਸਬੀਰ ਨੂੰ ਨਹੀਂ ਕਹਿਣਾ। ਪੁੱਤ, ਜਸਬੀਰ ਠੀਕ ਨਹੀਂ ਰਹਿੰਦੀ ਹੁਣ, ਉਹਦੀ ਤਬੀਅਤ ਇੱਕਦਮ ਖਰਾਬ ਹੋ ਜਾਂਦੀ ਹੈ, ਉਹ ਟੈਨਸ਼ਨ ਲੈ ਲੈਂਦੀ ਨਾ, ਫਿਰ ਉਹਦਾ ਬੀਪੀ ਵੱਧ ਜਾਂਦਾ। ਇਸ ਕਰਕੇ ਉਹਨੂੰ ਮੈਂ ਬੈਠੀ ਹਾਂ ਨਾ, ਮੈਂ ਹੱਲ ਨਾ ਕਰ ਸਕਾਂ ਤਾਂ ਕਹੀਂ ਤੂੰ ਕਿ ਤੂੰ ਮੈਨੂੰ ਇਸ ਕਾਬਿਲ ਨਹੀਂ ਸਮਝਦੀ ਕਿ ਮੈਂ ਤੇਰੇ ਕਿਸੇ ਕੰਮ ਆ ਸਕਦੀ ਹਾਂ। ਮੈਂ ਤੇਰੇ ਕਿਸੇ ਕੰਮ ਨਹੀਂ ਆ ਸਕਦੀ।
ਨਹੀਂ ਨਹੀਂ ਚਾਚੀ ਜੀ,
ਫਿਰ ਚਾਚੀ ਜੀ,
ਕੋਈ ਗੱਲ ਹੀ ਨਹੀਂ ਹੈਗੀ ਇਦਾਂ ਦੀ ਜਿਹੜੀ ਮੈਂ ਤੁਹਾਨੂੰ ਦੱਸਾਂ।
ਇੱਧਰ ਦੇਖ, ਕੀ ਗੱਲ ਹੈ? ਹੁਣੇ ਮੈਂ ਕੀ ਕਿਹਾ? ਦੱਸ ਮੈਨੂੰ, ਛੇਤੀ ਬੋਲ, ਕੀ ਗੱਲ ਹੈ? ਕਿਉਂ ਪਰੇਸ਼ਾਨ ਹੈ? ਨਹੀਂ, ਕੀ ਗੱਲ ਹੈ? ਦੱਸ, ਦੱਸ ਮੈਨੂੰ, ਦੱਸ ਮੇਰੇ ਬੱਚਾ।
ਚਾਚੀ ਜੀ, ਮੇਰੀ ਸੱਸ ਨੇ ਕਿਹਾ ਆ ਕਿ ਬਸ ਛੇ ਮਹੀਨੇ ਤੂੰ ਇਸ ਘਰ 'ਚ ਰਹਿ ਸਕਦੀ ਆ, ਜੇ ਛੇ ਮਹੀਨੇ ਦੇ ਵਿੱਚ ਤੂੰ ਮਾਂ ਬਣ ਗਈ ਬਣ ਗਈ, ਨਹੀਂ ਤੇ ਮੈਂ ਤੈਨੂੰ ਘਰੋਂ ਕੱਢ ਦੇਣਾ ਧੱਕੇ ਮਾਰ ਕੇ ਤੇ ਰਣਜੀਤ ਦਾ ਦੂਜਾ ਵਿਆਹ ਕਰ ਦੇਣਾ ਵਾ।
ਕੀ ਕਿਹਾ ਉਹਨੇ? ਮੈਂ ਘਰੋਂ ਕੱਢ ਦਾਂਗੀ?
ਛੇ ਮਹੀਨੇ ਦੀ ਮੋਹਲਤ ਮਿਲੀ ਆ ਮੈਨੂੰ ਬਸ।
ਮੇਰੀ ਗੱਲ ਸੁਣ, ਉਹਨੂੰ ਜਾ ਕੇ ਨਾ ਮੇਰਾ ਸੁਨੇਹਾ ਦੇ ਦੀ, ਛੇ ਮਹੀਨੇ ਛੱਡ ਕੇ ਸੱਤ ਮਹੀਨੇ ਵੀ ਹੋ ਜਾਣ, ਹਿਲਾ ਕੇ ਵਿਖਾ ਦੇ। ਕੇ ਪਹਿਲੇ ਮੇਰੀ ਨਾ ਇੱਕ ਧੀ ਸੀ, ਹੁਣ ਮੇਰੀਆਂ ਦੋ ਨੇ ਔਰ ਦੋਨੋਂ ਮੇਰੀਆਂ ਇੱਕ ਥਾਂ ਤੇ ਨੇ, ਠੀਕ ਹੈ? ਤੇ ਉਹਨੂੰ ਸਾਫ਼ ਕਹਿ ਦੀ, ਆਖੀ ਤੂੰ ਕੱਢ ਕੇ ਵਿਖਾ, ਕੱਢਣ ਦੀ ਥਾਂ ਤੂੰ ਮੈਨੂੰ ਹੱਥ ਲਾ ਕੇ ਦਿਖਾ, ਕੱਲੀ ਜਣੀ ਉਹਦੇ ਤੇ ਭਾਰੀ ਪੈ ਜਾਂਗੀ। ਤੂੰ ਟੈਨਸ਼ਨ ਨਹੀਂ ਲੈਣੀ, ਉਹਦੀ ਕੀ ਜ਼ਰੂਰਤ? ਤੈਨੂੰ ਕੁਛ ਕਹਿ ਜੇ ਜਾਂ ਤੇਰੇ ਵੱਲ ਤੇਰੀ ਹਵਾ ਵੱਲ ਵੀ ਝਾਂਕ ਜੇ, ਰੱਬ ਦੇ ਘਰ ਨਾਲ ਨਹੀਂ ਕੋਈ ਲੜ ਸਕਦਾ। ਉਹਨੂੰ ਕਹੇ ਸ਼ਰੀਕ ਨਾ ਬਣ ਰੱਬ ਦੀ। ਮੇਰੇ ਪੁੱਤ, ਟੈਨਸ਼ਨ ਨਹੀਂ ਲੈਣੀ। ਟੈਨਸ਼ਨ ਕਾਹਦੀ? ਅਸੀਂ ਕੋਈ ਗਲਤੀ ਕੀਤੀ ਜਿਹੜਾ ਟੈਨਸ਼ਨ ਲਈਏ?
ਚਾਚੀ ਜੀ, ਤੁਸੀਂ ਸਾਰਿਆਂ ਨੇ ਮੇਰਾ ਵਿਆਹ ਕਰਕੇ ਇੱਕ ਘਰ ਮਸਾਂ ਬੋਝ ਲਾਇਆ ਹੈ। ਮੈਨੂੰ ਸਮਝ ਨਹੀਂ ਲੱਗਦੀ, ਜੇ ਮੈਨੂੰ ਘਰੋਂ ਕੱਢ ਦੂਗੀ ਤੇ ਮੈਂ ਫੇਰ ਕਿੱਧਰ ਜਾਊਂਗੀ? ਜੇ ਮੈਂ ਇੱਥੇ ਆ ਜਾਊਂਗੀ ਤੇ ਮੈਂ ਤੁਹਾਡੇ ਸਾਰਿਆਂ ਤੇ ਬੋਝ ਬਣ ਜਾਊਂਗੀ।
ਕਿਉਂ ਘਰੋਂ ਕੱਢੂਗੀ? ਆਏ ਹਾਏ, ਤੈਨੂੰ ਘਰੋਂ ਕਿਉਂ ਕੱਢੇਗੀ ਤੇ ਤੂੰ ਇੱਥੇ ਕਿਉਂ ਆਏਂਗੀ? ਜੇ ਤੂੰ ਇੱਥੇ ਆਏਂਗੀ, ਤੇਰਾ ਆਪਣਾ ਘਰ ਹੈ, ਤੂੰ ਆ ਸਕਦੀ, ਪਰ ਉਦੋਂ ਜਦੋਂ ਤੂੰ ਖੁਸ਼ ਹੋਵੇਂ।
ਚਾਚੀ ਜੀ, ਵਿਆਹ ਤੋਂ ਬਾਅਦ ਕੁੜੀ ਦਾ ਆਪਣਾ ਘਰ ਇੰਨਾ ਕੀ ਹੁੰਦਾ ਆ ਕਿ ਉਹ ਆ ਜਾ ਸਕੇ, ਇਹ ਘਰ ਨਹੀਂ ਹੁੰਦਾ ਕਿ ਉਹ ਰਹਿ ਸਕੇ ਹਮੇਸ਼ਾ ਲਈ।
ਕਿਉਂ ਨਹੀਂ ਰਹਿ ਸਕਦੀ?
ਨਾ।
ਰਹਿ ਸਕਦੀ ਹੈ। ਇਹ ਤੁਹਾਡੀ ਸੋਚ ਹੁਣ ਐਵੇਂ ਦੀ ਹੋ ਚੁੱਕੀ ਹੋਈ ਹੈ।
ਨਹੀਂ ਚਾਚੀ ਜੀ, ਦੂਜੇ ਵੀ ਆਵਾਜ਼ਾਰ ਹੁੰਦੇ ਆ ਬਾਅਦ ਚ ਕੁਛ ਟਾਈਮ ਪਾ ਕੇ।
ਤੇ ਪੁੱਤ, ਇਹਦੇ ਪੁੱਤਰ, ਮੈਨੂੰ ਸੁਣਾ ਰਹੀ ਹੈ ਨਾ ਤੂੰ? ਮੈਨੂੰ ਪਤਾ ਨਾ ਮੈਂ ਤੈਨੂੰ ਬਹੁਤ ਤੰਗ ਕੀਤਾ।
ਨਹੀਂ ਚਾਚੀ ਜੀ, ਤੁਹਾਨੂੰ ਨਹੀਂ ਸੁਣਾਉਂਦੀ ਮੈਂ, ਇਦਾਂ ਹੁੰਦਾ ਹੈ, ਇਹ ਜੱਗ ਹੁੰਦੀ ਆਈ ਆ।
ਕੋਈ ਨਹੀਂ ਹੁੰਦਾ, ਨਹੀਂ ਹੁੰਦਾ। ਬਸ ਤੂੰ ਆਪਣੀ, ਸਭ ਤੋਂ ਪਹਿਲਾਂ ਤੂੰ ਆਪਣੀ ਸੋਚ ਬਦਲ। ਨਾਲੇ ਮੇਰੀ ਗੱਲ ਸੁਣ, ਇਸ ਗੱਲ ਦੇ ਵਿੱਚ ਰਣਜੀਤ ਮੰਨਦਾ ਪਿਆ? ਉਹਨੇ ਕਿਹਾ ਤੈਨੂੰ?
ਨਹੀਂ ਚਾਚੀ ਜੀ, ਉਹ ਤੇ ਮੰਮੀ ਜੀ ਨਾਲ ਹਮੇਸ਼ਾ ਲੜਦੇ ਆ।
ਹੂੰ।
ਕਹਿੰਦੇ ਮੈਂ ਇਹ ਕੁਝ ਨਹੀਂ ਹੋਣ ਦੇਣਾ, ਮੈਂ ਇਹਨੂੰ ਵਿਆਹ ਕੇ ਲਿਆਇਆ ਵਾਂ ਤੇ ਇਹ ਘਰੋਂ ਨਹੀਂ ਜਾ ਸਕਦੀ, ਬੱਚਾ ਹੋਵੇ ਨਾ ਹੋਵੇ, ਇਹ ਮੇਰੀ ਵਾਈਫ ਆ, ਮੈਂ ਇਹਦੇ ਨਾਲ ਲਾਵਾਂ ਲਈਆਂ ਵਾਂ, ਮੈਂ ਸਾਰੀ ਜ਼ਿੰਦਗੀ 'ਚ ਇਹਦੇ ਸਾਥ ਰਹਿਣਾ ਵਾ।
ਸਹੀ ਕਹਿ ਰਿਹਾ। ਬੰਦਾ ਨਾਲ ਹੋਵੇ ਨਾ ਸ਼ੰਮੀ, ਤੇ ਦੁਨੀਆ ਦੀ ਕੋਈ ਤਾਕਤ ਵੀ ਤੁਹਾਨੂੰ ਹਰਾ ਨਹੀਂ ਸਕਦੀ। ਉਹ ਬੰਦਾ ਤੇਰੇ ਨਾਲ ਹੈ ਨਾ, ਰਣਜੀਤ ਤੇਰੇ ਨਾਲ ਹੈ, ਤੈਨੂੰ ਟੈਨਸ਼ਨ ਲੈਣ ਦੀ ਲੋੜ, ਤੈਨੂੰ ਕਾਹਦੀ ਟੈਨਸ਼ਨ ਲੈਣ ਦੀ ਲੋੜ ਹੈ? ਤੇਰਾ ਰਣਜੀਤ ਵਧੀਆ ਸੋਨੇ ਵਰਗਾ, ਤੂੰ ਕਿਉਂ ਟੈਨਸ਼ਨ ਲੈਂਦੀ ਪਈ ਹੈ? ਟੈਨਸ਼ਨ ਲੈਣ ਉਹ ਜਿਹੜੇ ਕਹਿੰਦੇ ਪਏ ਨੇ, ਤੂੰ ਕਿਉਂ ਟੈਨਸ਼ਨ ਲਏਂਗੀ? ਨਾਲ ਨਾ ਇਹ ਠੰਡੇ ਹੋ ਕੇ ਕਰਨੇ ਭਰਨੇ ਕਰ ਬੰਦ। ਤੇ ਨਾਲ ਮੇਰੀ ਗੱਲ ਸੁਣ, ਆ ਕੀ ਬਣੀ ਪਈ ਹੈ ਬੁੱਢਿਆਂ ਵਰਗੀ ਬਜ਼ੁਰਗ ਮਾਤਾ? ਹਾਂ, ਏਦਾਂ ਹੱਸਿਆ ਕਰ, ਏਦਾਂ ਹੱਸਦੀ ਸੋਹਣੀ ਲੱਗਦੀ ਹੈ। ਮੇਰੀ ਗੱਲ ਸੁਣ, ਚੱਲ ਰਸੋਈ 'ਚ ਵੇਖੀਏ, ਉਹਨਾਂ ਦੀ ਜਾਨ ਸੂਲੀ ਤੇ ਟੰਗੀ ਹੋਣੀ ਆ ਵੀ ਕੀ ਕਰਦੀਆਂ ਪਈਆਂ ਨੇ ਗਿੱਟ ਮਿੱਟ ਆਪਸ ਵਿੱਚ।
ਸਹੀ ਗੱਲ ਹੈ ਚਾਚੀ ਜੀ, ਕਿਉਂਕਿ ਤੁਸੀਂ ਹਮੇਸ਼ਾ ਮੈਨੂੰ ਗੁੱਸੇ ਹੀ ਹੁੰਦੇ ਹੋ ਨਾ ਸਿਮਰਤ ਕਰਕੇ।
ਜੇ ਪਹਿਲੇ ਲੋ
ਮੈਂ ਵੀ ਘਬਰਾ ਗਈ ਸੀ ਕਿ ਪਤਾ ਨਹੀਂ ਤੁਸੀਂ ਮੈਨੂੰ ਹੁਣ ਕੀ ਲਾਮਾ ਦੇਣਾ ਵਾ, ਮੈਂ ਤੇ ਉਹਨੂੰ ਕੁਝ ਵੀ ਨਹੀਂ ਕਿਹਾ।
ਅੱਛਾ, ਹੁਣ ਖੁਸ਼ ਹੈ ਨਾ? ਇੱਧਰ ਦੇਖ,
ਖੁਸ਼ ਤੇ ਮੈਂ ਉਦਣ ਹੋਵਾਂਗੀ ਚਾਚੀ ਜੀ ਜਿੱਦਣ ਮੇਰੀ ਕਿਸਮਤ ਮੇਰਾ ਸਾਥ ਦੇਣ ਲੱਗ ਪਈ।
ਬਹੁਤ ਜਲਦੀ ਦੇਗੀ ਕਿਸਮਤ ਸਾਥ। ਕਹਿੰਦੇ ਨੇ ਨਾ, ਦਵਾ ਤੋਂ ਜ਼ਿਆਦਾ ਦੁਆ ਕੰਮ ਕਰਦੀ ਏ, ਤੇ ਦੁਆ ਦੇ ਵਿੱਚ ਤੇ ਅਸਰ ਹੁੰਦਾ ਹੀ ਹੈ। ਜਦੋਂ ਅਸੀਂ ਸਾਰੇ ਰੱਬ ਅੱਗੇ ਅਰਦਾਸ ਦਿਲੋਂ ਕਰਾਂਗੇ ਨਾ, ਤੇ ਸਾਡੀ ਅਰਦਾਸ ਉਹ ਮੋੜ ਨਹੀਂ ਸਕਦਾ। ਤੇ ਫਿਰ ਕਾਹਦੀ ਜਿੰਨਾ ਟਾਈਮ ਇਹ ਰੋਣਾ ਧੋਣਾ ਪਾਉਣ ਲੱਗੇ ਨਾ, ਬਜ਼ੁਰਗ ਮਾਤਾ ਬਣ ਕੇ ਬਹਿਣੀ ਨਾ, ਓਨੇ ਟਾਈਮ 'ਚ ਅਰਦਾਸ ਕਰਿਆ ਕਰ।
ਉਹ ਤੇ ਮੈਂ ਰੋਜ਼ ਕਰਦੀ ਹਾਂ ਚਾਚੀ ਜੀ।
ਹਾਂ, ਬਸ ਫਿਰ ਹੋਰ ਕਰਨੀ, ਡਬਲ ਕਰਨੀ, ਵਧਾ ਦੇਣੀ ਹੈ।
ਠੀਕ ਹੈ।
ਚਲੋ ਚੱਲੀਏ, ਵੇਖੀਏ ਸਹੀ ਨਾ, ਵੇਖੀਏ ਕੀ ਕਰਦੀਆਂ ਪਈਆਂ ਨਹੀਂ। ਆ ਜਾ।
ਅੱਜ ਤੇ ਮੈਨੂੰ ਚਾਚੀ ਜੀ ਦਾ ਹੋਰ ਹੀ ਰੂਪ ਵਿਖਿਆ, ਐਂ ਲੱਗਾ ਜਿੱਦਾਂ ਕੋਈ ਆਪਣਾ ਜਿਹਾ ਆਣ ਕੇ ਗੱਲ ਕਰਨ ਡਿਆ ਵਾ। ਭੂਆ ਜੀ ਤੇ ਮੇਰੇ ਨਾਲ ਪਹਿਲੇ ਹੀ ਬੜਾ ਪਿਆਰ ਕਰਦੇ ਆ, ਬਸ ਚਾਚੀ ਜੀ ਵੱਲੋਂ ਇਹੋ ਖੁਸ਼ੀ ਸੀ, ਜਦੋਂ ਆਉਣਾ ਰੋ ਕੇ ਹੀ ਜਾਣਾ। ਅੱਜ ਤੇ ਮੈਨੂੰ ਚਾਚੀ ਜੀ ਦਾ ਹੋਰ ਹੀ ਰੂਪ ਦਿਖਿਆ, ਨਹੀਂ ਤੇ ਹਮੇਸ਼ਾ ਮੈਨੂੰ ਗੁੱਸੇ 'ਚ ਹੀ ਬੋਲਦੇ ਸੀ ਕਿ ਤੂੰ ਸਿਮਰਤ ਨੂੰ ਐਂ ਕਰਦੀ ਆ, ਸਿਮਰਤ ਨੇ ਲਾਮਾ ਦਿੱਤਾ, ਸਿਮਰਤ ਤੇਰੀ ਆਹ ਸ਼ਿਕਾਇਤ ਲਾਉਂਦੀ ਆ। ਮੈਂ ਜਦੋਂ ਆਉਣਾ ਬਸ ਇੱਥੋਂ ਰੋ ਕੇ ਹੀ ਜਾਣਾ। ਅੱਜ ਤੇ ਮੈਨੂੰ ਐਂ ਲੱਗਾ ਜਿਵੇਂ ਮੇਰੀ ਮਾਂ ਨੇ ਮੇਰੇ ਨਾਲ ਗੱਲ ਕੀਤੀ ਹੋਵੇ।
ਬਚਪਨ 'ਚ ਮੈਂ ਛੋਟੀ ਹੁੰਦੀ ਨੇ ਰੋਣਾ ਜਾਂ ਮੈਨੂੰ ਭੂਆ ਜੀ ਨੇ ਝਿੜਕਾਂ ਦੇਣੀਆਂ ਤੇ ਚਾਚੀ ਨੇ ਚੁੱਕ ਲੈਣਾ ਤੇ ਗਲ ਨਾਲ ਲਾਉਣਾ, ਕਹਿਣਾ ਕੀ ਖਾਣਾ ਮੇਰੇ ਪੁੱਤ ਨੇ, ਹਾਂ ਅੰਦਰ ਚਲੀਏ, ਹਾਂ ਮੈਂ ਆਪਣੇ ਪੁੱਤ ਨੂੰ ਚੀਜ਼ੀ ਲਿਆ ਕੇ ਦੇਵਾਂ। ਜਿਉਂ-ਜਿਉਂ ਮੈਂ ਵੱਡੀ ਹੁੰਦੀ ਗਈ, ਜਿਉਂ-ਜਿਉਂ ਉਹਨਾਂ ਦੀ ਸਿਮਰਤ ਵੱਡੀ ਹੁੰਦੀ ਗਈ, ਸਾਡੇ ਦੋਵਾਂ 'ਚ ਚਾਚੀ ਨੇ ਵਿਤਕਰਾ ਕਰਨਾ ਸ਼ੁਰੂ ਕਰਤਾ। ਸਾਰਾ ਸਿਆਪਾ ਸਿਮਰਤ ਦਾ ਹੀ ਆ। ਚਾਚੀ ਜੀ ਇੰਨੇ ਮਾੜੇ ਨਹੀਂ ਸੀ, ਉਹਨੇ ਹੀ ਇਹਨਾਂ ਦੇ ਦਿਲਾਂ 'ਚ ਖਾਰਬਾਜੀ ਪੈਦਾ ਕਰਤੀ। ਅੱਜ ਤੇ ਐਂ ਲੱਗਾ ਕਿ ਸਾਰੇ ਸ਼ਿਕਵੇ ਗਿਲੇ ਦੂਰ ਕਰਕੇ ਨਾ ਚਾਚੀ ਨੇ ਮੈਨੂੰ ਧੀ ਸਮਝਣਾ ਸ਼ੁਰੂ ਕਰਤਾ ਪਹਿਲੇ ਵਾਂਗ। ਬਚਪਨ ਦੀਆਂ ਸਾਰੀਆਂ ਯਾਦਾਂ ਤਾਜ਼ਾ ਹੋ ਗਈਆਂ ਅੱਜ। ਬੜਾ ਚੰਗਾ ਲੱਗਿਆ। ਚੱਲ ਜਿਹੜੀ ਗੱਲ ਤੋਂ ਮੈਂ ਦੁਖੀ ਹਾਂ।
ਆ ਜਾ ਹੁਣ ਸ਼ੰਮੀ, ਕਿਹੜੇ ਕਹਾਣੀਆਂ ਪਾ ਕੇ ਬਹਿ ਗਈ ਏ?
ਆਈ ਚਾਚੀ ਜੀ। ਹੂੰ।